ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections 'ਤੇ। ਅੱਜ ਦੀਆਂ ਕਲੈਕਸ਼ਨਾਂ ਬਹੁਤ ਪਿਆਰੀਆਂ ਸੋਹਣੀਆਂ ਨੇ, 5 ਮੀਟਰ ਦੇ ਆਲ ਓਵਰ ਸੂਟ ਵਾਲੀਆਂ। ਵੈਸੇ ਮੈਂ ਅੱਜ ਮਿਕਸ ਮੈਚ ਦੀਆਂ ਕਲੈਕਸ਼ਨਾਂ ਪਾਈਆਂ ਨੇ, ਕੋਈ ਇੱਕ ਪਾਰਟੀਕੂਲਰ ਕਲਰ ਦੇ ਵਿੱਚ ਜਾਂ ਇੱਕ ਹੀ ਡਿਜ਼ਾਈਨ ਦੇ ਵਿੱਚ ਨਹੀਂ ਆ। ਜਿਨ੍ਹਾਂ ਦੇ ਵਿੱਚ ਜਿੰਨੀਆਂ ਵੀ ਆਪਸ਼ਨ ਮੇਰੇ ਕੋਲ ਜਿਹੜੇ ਨਵੇਂ ਨਵੇਂ ਡਿਜ਼ਾਈਨਾਂ ਵਾਲੇ ਸੂਟ ਆਏ ਨੇ, ਉਹ ਅਵੇਲੇਬਲ ਨੇ, ਉਹ ਮੈਂ ਇੱਥੇ ਐਡ ਕੀਤੇ ਨੇ। ਇਹਨਾਂ ਵਿੱਚ ਆਪਸ਼ਨ ਇਹਨਾਂ ਤੋਂ ਇਲਾਵਾ ਵੀ ਹੋਰ ਬਹੁਤ ਜ਼ਿਆਦਾ ਨੇ, ਬਟ ਇਹ ਕਿ ਅੱਜ ਦੀ ਵੀਡੀਓ ਵਿੱਚ ਮੈਂ ਮਿਕਸ ਦੀਆਂ ਕਲੈਕਸ਼ਨਾਂ ਕਰਕੇ ਪਾਈਆਂ ਨੇ, ਇਸ ਲਈ ਜਿਹੜੀਆਂ ਇਹਨਾਂ ਤੋਂ ਇਲਾਵਾ ਵੀ ਇਹਨਾਂ ਵਿੱਚ ਹੋਰ ਆਪਸ਼ਨ ਕਾਫੀ ਹੈਗੀਆਂ ਨੇ, ਉਹ ਜਾਣਨੀ ਆ ਤੇ ਮੇਰਾ ਨੰਬਰ ਮੈਂ ਆਪਣਾ 6239245750 ਦਿੱਤਾ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਦੇ ਵਿੱਚ। ਜਿਵੇਂ ਕਿ ਮੈਂ ਦੱਸਿਆ ਕਿ ਇਹਨਾਂ ਵਿੱਚ ਇਸ ਤੋਂ ਇਲਾਵਾ ਹੋਰ ਵੀ ਬਹੁਤ ਜ਼ਿਆਦਾ ਕਲਰ ਨੇ। ਇੱਥੇ ਮੈਂ ਕਿਸੇ ਦੇ 3, ਕਿਸੇ ਦੇ 4, ਕਿਸੇ ਦੇ 10 ਐਡ ਕੀਤੇ ਨੇ। ਸਭ ਦੇ ਵਿੱਚ ਹੋਰ ਬਹੁਤ ਜ਼ਿਆਦਾ ਕਲਰ ਨੇ ਤੇ ਉਹ ਤੁਸੀਂ ਵੇਖਣੇ ਤੇ ਮੇਰੇ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਬਣੇ ਨੇ ਤੇ ਸਾਰੇ ਹੀ ਸੂਟ ਜਿਹੜੇ ਨੇ ਉਹ ਅਵੇਲੇਬਲ ਨੇ। ਐ ਵਾਲੇ ਇੱਕ ਨਾਲ ਇੱਕ ਫ੍ਰੀ, 880 ਦੇ ਵਿੱਚ ਦੋ ਸੂਟ ਤੁਹਾਨੂੰ ਮਿਲਣਗੇ। 5 ਮੀਟਰ ਦੇ ਆਲ ਓਵਰ ਸੂਟ ਹੈ, ਟੋਟਲ ਤੁਹਾਨੂੰ 10 ਮੀਟਰ ਦਾ ਕੱਪੜਾ ਮਿਲ ਜਾਏਗਾ ਇਹ ਵਾਲੇ ਸੂਟਾਂ ਦੇ ਵਿੱਚ। ਤੇ ਪ੍ਰਿੰਟਡ ਸੂਟ ਹੈ, 5 ਮੀਟਰ ਦਾ ਆਲ ਓਵਰ ਕਾਟਨ ਦਾ, ਪਿਓਰ ਕਾਟਨ ਦੇ ਫੈਬਰਿਕ ਦੇ ਨਾਲ ਆਏਗਾ। ਇਹ ਵਾਲੀ ਜਿਹੜੀ ਚਿਕਨਕਾਰੀ ਵਰਕ ਵਾਲਾ ਬਾਟਮ ਤੁਹਾਨੂੰ 2.5 ਮੀਟਰ ਦਾ ਮਿਲੇਗਾ ਤੇ ਨਾਲ ਪ੍ਰਿੰਟਡ ਕਾਟਨ ਦੀ 2.5 ਮੀਟਰ ਦੀ ਸ਼ਰਟ ਮਿਲੇਗੀ। ਬਾਟਮ ਵੀ ਕਾਟਨ the, but ਉਹਦੇ ਉੱਪਰ ਚਿਕਨਕਾਰੀ ਵਰਕ ਹੋਇਆ। ਤੇ ਜਿਹੜੀ ਸ਼ਰਟ ਹੈ ਕੈਮਰਿਕ ਕਾਟਨ ਵਿੱਚ ਤੁਹਾਨੂੰ ਮਿਲੇਗੀ, ਪ੍ਰਿੰਟਡ ਹੈ, ਆਲ ਓਵਰ 2.5 ਮੀਟਰ, ਲੈਂਥ ਕਾਫੀ ਹੈ। ਇਹਦੇ ਵਿੱਚ ਵੀ ਹੋਰ ਕਾਫੀ ਕਲਰ ਆਪਸ਼ਨ ਅਵੇਲੇਬਲ ਨੇ। ਮੈਂ ਇੱਥੇ ਥੋੜ੍ਹੇ 4-5 ਹੀ ਐਡ ਕੀਤੇ ਨੇ, ਬਾਕੀ ਤੁਸੀਂ ਵੇਖਣੇ ਤਾਂ ਮੈਨੂੰ ਮੈਸੇਜ ਕਰ ਸਕਦੇ ਹੋ ਨੰਬਰ 'ਤੇ ਜਾ ਕੇ। ਇਹ 5 ਮੀਟਰ ਆਲ ਓਵਰ ਪ੍ਰਿੰਟ ਵਾਲਾ ਸੂਟ ਆਏਗਾ ਤੇ ਨਾਲ ਤੁਹਾਨੂੰ ਬਹੁਤ ਹੀ ਪਿਆਰਾ ਜਿਹੜਾ ਪ੍ਰਿੰਟਡ ਤੇ ਕੱਟ ਵਰਕ ਵਾਲਾ ਲੈਸ ਲੱਗੀ ਹੈ ਤੇ ਬਹੁਤ ਸੋਹਣਾ ਦੁਪੱਟਾ ਨਾਲ ਬਣਿਆ ਹੋਇਆ ਉਹ ਆਏਗਾ। ਤੇ ਇਹਦੇ ਵਿੱਚ ਵੀ ਆਪਸ਼ਨ ਹੈਗੇ ਨੇ ਕਾਫੀ। ਇਹ ਕੁਛ ਥੋੜ੍ਹੇ ਨਵੇਂ ਆਏ ਨੇ ਪ੍ਰਿੰਟ, ਵੱਖਰੇ ਆਏ ਨੇ, ਥੋੜ੍ਹੇ ਨਵੇਂ ਨਵੇਂ ਟਰੈਂਡੀ ਐਕਸਕਲੂਸਿਵ ਜਿਹੇ ਪ੍ਰਿੰਟ ਆਏ ਨੇ, ਇਹਨਾਂ ਵਿੱਚ ਵੀ ਆਪਸ਼ਨ ਹੈਗੀਆਂ ਨੇ। ਬਾਕੀ ਕੁਐਰੀ ਹੈ ਤਾਂ ਨੰਬਰ ਜਾ ਕੇ ਮੈਸੇਜ ਕਰ ਲਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਂ ਨਵੀਂ ਕਲੈਕਸ਼ਨਾਂ ਨਾਲ। Thank you for watching my video.